ਵੀ ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਮੁੱਦੇ ਚੱਲ ਰਹੇ ਆ। ਪਹਿਲਾ ਮੁੱਦਾ ਤਾਂ ਹੈਗਾ ਹੜ੍ਹਾਂ ਦਾ, ਜਿਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜਾ ਮੁੱਦਾ ਚੱਲ ਰਿਹਾ ਬਈ ਬੌਣੇ ਰੋਗ ਕਰਕੇ ਹੋਏ ਝੋਨੇ ਖਰਾਬ ਦਾ ਤੇ ਨਰਮੇ ਦਾ, ਜਿਹਦੀ ਕਿਤੇ ਵੀ ਸਰਕਾਰੇ ਦਰਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਿਸਾਨ ਉੱਪਰ ਨੂੰ ਵੇਖ ਕੇ ਸੋਚ ਰਿਹਾ ਵੀ ਯਾਰ ਹਾਂ, ਮੇਰੇ ਵੀ ਕੋਈ ਬਾਂਹ ਫੜਨ ਆਊਗਾ, ਕਿਉਂਕਿ ਪਾਲਿਸੀਆਂ ਬਣਦੀਆਂ, ਪਾਲਿਸੀਆਂ ਢਹਿ ਜਾਂਦੀਆਂ, ਉਹ ਇੱਕ ਕੂੜੇ ਦੇ ਕਰਕਟ ਦੇ ਵਿੱਚ ਸਿੱਟੀਆਂ ਜਾਂਦੀਆਂ। ਅਸੀਂ ਇਹੀ ਕਹਿ ਸਕਦੇ ਹਾਂ, ਕਿਉਂਕਿ ਇੰਨਾ ਟਾਈਮ ਹੋ ਗਿਆ ਪੰਜਾਬ ਦੇ ਵਿੱਚ ਨਾ ਤਾਂ ਕੋਈ ਫਸਲ ਬੀਮਾ ਯੋਜਨਾ ਆਈ ਹੈ ਤੇ ਨਾ ਹੀ ਉਹਦੇ ਤੇ ਕੋਈ ਵਿਚਾਰ ਚਰਚਾ ਹੋਈ ਹੈ। ਚਾਰ ਸਾਲ ਹੋ ਗਏ ਬਈ ਨਰਮਾ ਨਹੀਂ ਹੋਇਆ। ਬੌਣਾ ਰੋਗ ਪਹਿਲਾਂ ਵੀ ਆਇਆ, ਹੁਣ ਫੇਰ ਆ ਗਿਆ। ਕੀ ਉਹਦੇ ਤੇ ਕੋਈ ਸੁਣਵਾਈ ਹੋਈ ਜਾਂ ਕੋਈ ਉਹਦੇ ਤੇ ਕੋਈ ਕੰਪਨਸੇਸ਼ਨ ਮਿਲ ਰਿਹਾ? ਕੋਈ ਕੰਪਨਸੇਸ਼ਨ ਨਹੀਂਗਾ। ਉਹਨਾਂ ਕਿਸਾਨਾਂ ਦਾ ਕੀ ਬਣੂ ਬਾਈ? ਉਹਨਾਂ ਦੀ ਫਸਲ ਤੱਪੜ ਹੋਈ ਪਈ ਹੈ। ਜੇ ਹੜ੍ਹਾਂ ਕਰਕੇ ਫਸਲ ਖਰਾਬ ਹੋ ਚੁੱਕੀ ਹੈ ਨਾ ਬਾਈ, ਤੇ ਉੱਥੇ ਵੀ ਉਹਨਾਂ ਦੇ ਵਾਹਣ ਵਿਹਲੇ ਹੈ। ਨਰਮੇ ਵਾਲੇ ਦਾ ਵੀ ਵਿਹਲਾ ਹੈ ਤੇ ਝੋਨੇ ਵਾਲੇ ਦਾ ਵੀ ਵਿਹਲਾ ਹੈ। ਦੋਨਾਂ ਦੀ ਬਰੋਬਰ ਹੈ, ਕੰਡੀਸ਼ਨ ਬਰੋਬਰ ਹੈ। ਹੜ੍ਹਾਂ ਦੇ ਕਰਕੇ ਚਲੋ ਬਹੁਤ ਨੁਕਸਾਨ ਹੋਇਆ, ਇਹ ਆਪਾਂ ਮੰਨਦੇ ਹਾਂ, ਪਰ ਉਹਨਾਂ ਦੀ ਵੀ ਕੋਈ ਬਾਂਹ ਨਹੀਂ ਫੜ ਰਿਹਾ। ਇਹਦੇ ਉੱਤੇ ਵਿਚਾਰ ਹੋਣਾ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਸਾਰਿਆਂ ਦੀਆਂ ਜਾ ਵੜੀਆਂ। ਅਕਾਲੀ ਦੋਸ਼ ਲਾਉਂਦੇ ਅਸੀਂ ਇਹਨਾਂ ਨੇ ਨਹੀਂ ਕੀਤਾ, ਉਹਨਾਂ ਨੇ ਵੀ ਨਹੀਂ ਕੀਤਾ। ਕਾਂਗਰਸੀ ਕਹਿੰਦੇ ਅਸੀਂ ਕੀਤਾ ਸੀਗਾ, ਇਹਨਾਂ ਨੇ ਨਹੀਂ ਕੀਤਾ, ਕਾਂਗਰਸ ਨੇ ਵੀ ਨਹੀਂ ਕੁਝ ਕੀਤਾ, ਤੇ ਕੀਤਾ ਇਹਨਾਂ ਨੇ ਵੀ ਨਹੀਂ ਕੁਝ। ਕਹਿਣਾ ਤਾਂ ਪੈ ਰਿਹਾ ਬਾਈ, ਕੋਈ ਪਾਲਿਸੀ ਹੈ ਨਹੀਂ ਗੀ ਬੀਮੇ ਦੀ। ਜੇ ਕੋਈ ਬੀਮੇ ਦੀ ਪਾਲਿਸੀ ਹੋਵੇ ਫੇਰ ਹੀ ਕੋਈ ਗੱਲ ਹੈ ਨਾ। ਬੀਮੇ ਦੀ ਤਾਂ ਕੋਈ ਪਾਲਿਸੀ ਹੈ ਨਹੀਂ ਗੀ। ਕਿਸਾਨ ਵੇਖਦਾ ਵੀ ਹਾਂ ਮੇਰੇ ਕੋਈ ਸਾਰ ਲੈਣ ਆਊਗਾ, ਪਰ ਸਾਰ ਕੋਈ ਲੈਣ ਹੀ ਨਹੀਂ ਆਉਂਦਾ। ਗੱਲ ਬਸ ਕੀ ਹੈ, ਕਾਗਜ਼ੀ ਪੱਤਰੀ ਰਹਿ ਜਾਂਦੀ, ਹਾਂਜੀ ਕਿਸਾਨ ਦਾ ਨੁਕਸਾਨ ਹੋਇਆ, ਪਰ ਕੋਈ ਨਹੀਂ ਬਈ ਆ ਰਿਹਾ। ਸੋ ਸਾਡੀ ਬੇਨਤੀ ਹੈ ਵੀ ਉਹਨਾਂ ਦੀ ਵੀ ਸਾਰ ਲਈ ਜਾਵੇ ਜਿਹੜੇ ਵਿਚਾਰਿਆਂ ਦਾ ਨਰਮਾ ਖਰਾਬ ਹੋਇਆ, ਜਿਹੜਾ ਜ਼ਿਆਦਾ ਝੋਨਾ ਖਰਾਬ ਹੋ ਗਿਆ, ਕਿਉਂਕਿ ਹਾਲਤ ਉਹਨਾਂ ਦੀ ਵੀ ਬਹੁਤ ਮੰਦੜੀ ਆ ਬਾਈ। ਸਾਨੂੰ ਬੇਨਤੀ ਕਰਨੀ ਪੈ ਰਹੀ ਹੈ ਕਿਉਂਕਿ ਕੋਈ ਸਾਰ ਨਹੀਂ ਲੈ ਰਿਹਾ ਉਹਨਾਂ ਦੀ।